ਅੱਗ ਕਾਫੀ ਲੱਗੀ ਆ।
ਹਾਂਜੀ।
ਟਾਇਰ ਵੀ ਫਟ ਗਏ ਆ।
ਹਾਂਜੀ।
ਤੇ ਮੇਨ ਪੂਰਾ ਚੱਕਰ ਹੋਇਆ ਕੀ ਆ ਇਹ?
ਇਹ ਭਾਜੀ ਜਲੰਧਰ ਵੱਲੋਂ ਗੱਡੀ ਆਈ ਹੁਸ਼ਿਆਰਪੁਰ ਵੱਲ ਨੂੰ।
ਅੱਛਾ ਜੀ।
ਥਾਰ ਰੌਕਸ।
ਠੀਕ ਆ ਜੀ।
ਨਵੀਂ ਗੱਡੀ, ਟੈਂਪਰੇਰੀ ਨੰਬਰ ਆ।
ਅੱਛਾ, ਟੈਂਪਰੇਰੀ ਨੰਬਰ ਆ।
ਹਾਂਜੀ, ਟੈਂਪਰੇਰੀ ਨੰਬਰ ਆ ਜੀ।
ਅੱਛਾ।
ਤੇ ਲੋਕਾਂ ਦੇ ਦੱਸਣ ਦੇ ਮੁਤਾਬਿਕ ਆ ਨਾ,
ਹਾਂਜੀ ਹਾਂਜੀ
ਇਹ ਜਿੱਥੇ ਆਰਮੀ ਕੈਂਪ ਹੈਗਾ ਆ, ਉੱਥੇ ਇੱਕ ਬੈਰੀਗੇਟਿੰਗ ਦੇ ਕੋਲ ਆ ਨਾ ਇਹ।
ਠੀਕ ਹੈ ਜੀ।
ਆਹ ਦੇਖੋ, ਆ ਪਿੱਛੇ ਆ ਬੈਰੀਗੇਟਿੰਗ ਲੱਗੀ ਆ ਜੀ।
ਬੈਰੀਗੇਟਿੰਗ ਕਿਹੜੀ?
ਆਹ ਦੇਖੋ ਜੀ, ਆਹ ਪਿੱਛੇ ਲੱਗੀ ਆ ਨਾ।
ਐਂਬੂਲੈਂਸ ਵੀ ਆ ਗਈ ਆ।
ਬੈਰੀਗੇਟਿੰਗ ਲੱਗੀ ਹੈਗੀ ਆ। ਤੇ ਇੱਥੋਂ ਜੀ ਬੰਦੇ ਨੂੰ ਹਿੱਟ ਕਰਕੇ ਇਹ ਕਿਸੇ ਬਜ਼ੁਰਗ ਨੂੰ, ਮੋਟਰਸਾਈਕਲ ਤੇ ਸੀ ਖਰੇ ਐਕਟਿਵਾ ਤੇ ਸੀਗੇ।
ਅੱਛਾ ਜੀ।
ਤੇ ਉਹਦੇ ਸੱਟ ਜ਼ਿਆਦਾ ਲੱਗ ਗਈ ਆ, ਉਹ ਫਿਰ ਭਜਾਉਣ ਦੀ ਕੋਸ਼ਿਸ਼ ਕੀਤੀ।
ਅੱਛਾ।
ਤੇ ਗੱਡੀ ਨੂੰ ਪੈ ਗਈ ਅੱਗ। ਇਹ ਨਹੀਂ ਪਤਾ ਵੀ ਹੁਣ ਅੱਗ ਕਿੱਦਾਂ ਪੈ ਗਈ, ਕਿੱਦਾਂ ਨਹੀਂ ਪੈ ਗਈ। ਗੱਡੀ ਵਾਲੇ ਤਾਂ ਦੌੜ ਗਏ।
ਉਹ ਭੱਜ ਗਏ ਨਾ?
ਹਾਂਜੀ, ਉਹ ਲੀਸੀਅਮ ਪੈਲਸ ਵੱਲ ਨੂੰ ਭੱਜ ਗਏ ਆ ਤੇ ਜਿਹੜਾ ਬੰਦੇ ਨੂੰ ਹਿੱਟ ਕਰਕੇ ਗਏ ਆ, ਉਹ ਜੌਲਾਂ ਦਾਖਲ ਆ ਜੀ ਹੁਣ।
ਅੱਛਾ ਅੱਛਾ
ਉਹਨੂੰ ਬੰਦੇ ਜੌਲ ਦਾਖਲ ਕਰ ਆਏ ਆ।
ਠੀਕ ਹੈ।
ਉਹ ਬੰਦੇ ਦੌੜ ਗਏ ਜੀ ਥਾਰ
ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਆ ਤੇ ਐਂਬੂਲੈਂਸ ਵੀ ਆ ਗਈ ਆ। ਫਾਇਰ ਵਾਲੀ ਗੱਡੀ ਨਹੀਂ ਹਜੇ ਆਈ ਹੈਗੀ, ਤੇ ਫਾਇਰ ਵਾਲੀ ਗੱਡੀ ਨੂੰ ਕਾਲ ਤਾਂ ਕਰ ਦਿੱਤੀ ਆ ਪ੍ਰਸ਼ਾਸਨ ਨੇ, ਪਰ ਹਜੇ ਆਈ ਨਹੀਂ ਉਹ।
ਚੱਲ ਚਲੀਏ।